ਲੋਕ ਸਭਾ ਚੋਣਾਂ ਨੂੰ ਮਹਿਜ਼ ਕੁਝ ਹੀ ਦਿਨ ਬਾਕੀ ਬਚੇ ਨੇ, ਪਰ ਹਾਲੇ ਵੀ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਵਾਲਾ ਕੋਈ ਨਹੀਂ। ਹੁਣ ਇਹਨਾਂ ਤਸਵੀਰਾਂ ਨੂੰ ਹੀ ਵੇਖ ਲਓ। ਇਹ ਅੰਮ੍ਰਿਤਸਰ ਦੀ ਤਹਿਸੀਲ ajnala ਦਾ ਮੂਸਾ ਦਰਿਆ, ਜਿੱਥੋਂ ਦੇ ਕਿਸਾਨ ਅੱਜ ਵੀ ਆਪਣੀ ਫਸਲਾਂ ਤੱਕ ਜਾਣ ਲਈ ਕਿਸ਼ਤੀ ਦਾ ਸਹਾਰਾ ਲੈਂਦੇ ਨੇ। ਹਾਲਾਂਕਿ ਕਿਸ਼ਤੀ ਕਾਰਨ ਕਈ ਹਾਦਸੇ ਵੀ ਹੋ ਚੁੱਕੇ ਨੇ ਤੇ ਕਈ ਲੋਕ ਆਪਣੀਆਂ ਜਾਨਾਂ ਤੱਕ ਗਵਾ ਚੁੱਕੇ ਨੇ, ਪਰ ਲੋਕਾਂ ਕੋਲ ਹੋਰ ਕੋਈ ਹੱਲ ਹੀ ਨਹੀਂ ਹੈ। ਤੁਹਾਨੂੰ ਇਹ ਜਾਣ ਕੇ ਵੀ ਹੈਰਾਨੀ ਹੋਵੇਗੀ ਕਿ ਜਿਹੜੀ ਕਿਸ਼ਤੀ 'ਚ ਰੋਜ਼ ਜਾਨ ਤਲੀ ਤੇ ਧਰ ਕੇ ਸਫ਼ਰ ਕਰਦੇ ਨੇ, ਉਹ ਵੀ ਇਹਨਾਂ ਨੇ ਪੈਸੇ ਇਕੱਠੇ ਕਰਕੇ ਖੁਦ ਬਣਾਈ ਹੈ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕਈ ਸਿਆਸਤਦਾਨਾਂ ਤੋਂ ਇੱਥੇ ਪੁਲ ਬਣਾਉਣ ਦੀ ਮੰਗ ਕੀਤੀ ਸੀ, ਪਰ ਕਿਸੇ ਨੇ ਨਾ ਸੁਣੀ। ਇਸ ਕਰਕੇ ਹੁਣ ਉਹ ਕੋਈ ਵੋਟ ਨਹੀਂ ਕਰਨਗੇ ਤੇ ਜੇ ਕੋਈ ਵੋਟ ਮੰਗਣ ਵੀ ਆਵੇਗਾ ਤਾਂ ਉਸ ਨੂੰ ਇੱਥੋਂ ਭਜਾ ਦੇਣਗੇ।
ਇਹ raavi ਦਰਿਆ ਤੋਂ ਪਾਰ ਜਿਹੜੀ ਸਾਡੀ ਜ਼ਮੀਨ ਹੈ ਜਿੱਥੇ ਖੇਤੀ ਕਰਦੇ, ਉਹ ਖੇਤੀ ਕਰਨੀ ਇੰਨੀ ਔਖੀ ਹੋ ਗਈ ਆ ਵੀ ਕੋਈ ਲੰਘਣ ਦਾ ਸਾਧਨ ਨਹੀਂ। ਉਦੋਂ ਬਾਅਦ ਪਾਰ ਬਿਜਲੀ ਦਾ ਕੋਈ ਸਾਧਨ ਨਹੀਂ। ਸਾਡੇ ਨਾਲ ਹਰ ਵਾਰੀ ਵਾਅਦੇ ਕਰਕੇ ਸਰਕਾਰਾਂ, ਉਹਨਾਂ ਦੇ ਨੁਮਾਇੰਦੇ ਵੋਟਾਂ ਲੈ ਕੇ ਸਾਡੇ ਤੋਂ ਚਲੇ ਜਾਂਦੇ ਨੇ। 2005 ਦੇ ਵਿੱਚ ਇੱਥੇ ਸਿਕਿਉਰਟੀਆਂ ਭਰਾਈਆਂ ਪਾਰ ਟਿਊਬਵੈੱਲ ਕਨੈਕਸ਼ਨ ਦੇਣ ਦੇ ਲਈ, ਜਿਹੜੀਆਂ ਅੱਜ ਤੱਕ ਦੁਬਾਰਾ ਫਾਈਲਾਂ ਤੱਕ ਨਹੀਂ ਖੋਲ੍ਹੀਆਂ। ਆਪਣੇ ਕੋਲੋਂ ਡੀਜ਼ਲ ਫੂਕ ਕੇ ਕਿਸਾਨ ਜਿਹੜੇ ਖੇਤੀ ਕਰਦੇ ਇੱਥੇ, ਉਦੋਂ ਬਾਅਦ ਜਦੋਂ ਫਸਲ ਤਿਆਰ ਕਰ ਲੈਂਦੇ ਨੇ, ਜਾਨ ਤਲੀ ਤੇ ਧਰ ਕੇ ਜਿਹੜਾ ਪਾਣੀ ਦੇ ਵਿੱਚ ਦੀ ਲੰਘਦੇ ਨੇ। ਆਹ ਜਿਹੜੇ ਬੇੜੇ ਜਿਨ੍ਹਾਂ ਦੇ ਵਿੱਚ ਆਪਾਂ ਬੈਠੇ ਤੇ ਸਫ਼ਰ ਕਰਦੇ ਆ, ਇਹ ਆਪਣੇ ਕੋਲੋਂ ਲੋਕਾਂ ਨੇ ਵਿਆਜੀ ਪੈਸੇ ਚੁੱਕ ਚੁੱਕ ਕੇ ਆੜ੍ਹਤੀਆਂ ਤੋਂ ਫੇਰ ਇਹ ਬਣਵਾਏ ਨੇ।
ਮੈਂ ਸਤਪਾਲ ਸਿੰਘ, ਸਰਪੰਚ ਪਿੰਡ ਧੰਗਾਈ। ਕਮ ਸੇ ਕਮ ਜਿਹੜੇ ਇੱਥੇ ਬੰਦੇ ਆਏ ਆ, ਕਈਆਂ ਪਿੰਡਾਂ ਦੇ ਦੁਖੀ ਹੋਏ ਬੰਦੇ ਆਏ ਆ, ਜਿਨ੍ਹਾਂ ਦਾ ਕੋਈ ਹੱਲ ਨਹੀਂ ਸਾਡਾ ਮੀਡੀਆ ਤੋਂ ਬਗੈਰ। ਤੇ ਮੀਡੀਆ ਦਾ ਵਾਇਆ ਅਸੀਂ ਸਰਕਾਰ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦੇ ਆ ਵੀ ਬਹੁਤ ਮਹਿੰਗਾ ਹੀ। ਮੇਰੇ ਤੋਂ ਪਹਿਲਾਂ ਵੀਰਾਂ ਨੇ ਇਹੋ ਰੋਣਾ ਰੋਇਆ ਤਾਂ ਰੋਣੇ ਰੋਣ ਡਏ ਆ, ਮਿਲਣਾ ਸਾਨੂੰ ਕੁਝ ਨਹੀਂ। ਫੁੱਲੀਆਂ ਪਾਉਣ ਵਾਲੇ ਆਉਂਦੇ ਨੇ। ਅਸੀਂ ਇੱਥੋਂ ਤੱਕ ਵੀ ਦਾਈਆ ਧਰਿਆ ਵੀ ਐਰਕਾਂ ਜਿਹੜਾ ਵੋਟਾਂ ਸਾਨੂੰ ਆਖਣ ਵਾਸਤੇ ਆਉਂਦਾ ਹੈ, ਉਹਨੂੰ ਆਖੀਏ ਸਾਨੂੰ ਇੱਥੇ ਇਹ ਦੱਸ ਕਿ ਤੂੰ ਐਮਐਲਏ ਜਾਂ ਐਮਪੀ ਬਣ ਕੇ ਸਾਡੇ ਤੇ ਕਿੰਨੇ ਪਾਪ ਕਰੇਗਾ। ਅਸੀਂ ਇਹ ਨਹੀਂ ਮੰਗਾਂਗੇ ਸਾਨੂੰ ਦੇਵੇਂਗਾ ਕੀ। ਅਸੀਂ ਉਹਨੂੰ ਇਹ ਗੱਲ ਆਖਾਂਗੇ ਕਿ ਜੇ ਤੂੰ ਸਾਡੇ ਕੋਲ ਵੋਟਾਂ ਮੰਗਣ ਆਇਆ ਤਾਂ ਸਾਨੂੰ ਅੱਜ ਹੀ ਦੱਸ ਜਾ ਕਿ ਸਾਡੀਆਂ ਵੋਟਾਂ ਲੈ ਕੇ ਸਾਡੇ ਉੱਤੇ ਕਿੰਨੇ ਪਾਪ ਕਰੇਗਾ।
ਇੱਥੇ ਪ੍ਰਕਾਸ਼ ਸਿੰਘ ਬਾਦਲ ਵੀ ਆਏ, ਇੱਥੇ ਕੈਪਟਨ ਅਮਰਿੰਦਰ ਸਿੰਘ ਵੀ ਆਏ, ਇੱਥੇ ਹੋਰ ਲੀਡਰ ਵੀ ਆਏ। ਜੋ ਵੀ ਕਿਸੇ ਨੇ ਵਾਅਦਾ ਕੀਤਾ, ਕਦੀ ਪੂਰਾ ਨਹੀਂ ਕੀਤਾ। ਇਹ ਤੁਸੀਂ ਹੁਣ ਦੇਖ ਰਹੇ ਜੇ ਕਿ 30-30 ਫੁੱਟ ਦਰਿਆ ਦੇ ਵਿੱਚ ਪਾਣੀ ਆ। ਫਸਲ ਸਾਡੀ ਪੱਕ ਕੇ ਤਿਆਰ ਹੋਈ ਖੜੀ ਆ। 7-8 ਪਿੰਡਾਂ ਦੀ ਜ਼ਮੀਨ ਆ। ਇੱਥੋਂ ਹੁਣ ਤੁਹਾਡੇ ਕੋਲ ਮੈਂ ਪੁੱਛਦਾ ਵਾਂ ਵੀ ਦੱਸੋ ਵੀ ਕਿਵੇਂ ਅਸੀਂ ਆਪਣੀ ਜੀ ਫਸਲ ਆ ਪਾਰੋਂ ਲੰਘਾਉਣੀ ਆ, ਕਿਵੇਂ ਕੰਬਾਈਨ ਲੰਘਾਉਣੀ ਆ, ਕਿਵੇਂ ਕਣਕ ਜਿਹੜੀ ਆਪਣੀ ਲੰਘਾਉਣੀ ਆ। ਜਿਹੜੀ ਵੀ ਕੋਈ ਇੱਥੇ ਆਉਂਦਾ, ਕਹਿ ਕੇ ਬੜਾ ਕੁਝ ਚਲੇ ਜਾਂਦਾ, ਪਰ ਕੋਈ ਵੀ ਜਿਹੜਾ ਆਪਣਾ ਵਾਅਦਾ ਉਹ ਪੂਰਾ ਨਹੀਂ ਕਰਦਾ। ਆਹ ਜਿਹੜੀ ਹੁਣ ਨਵੀਂ ਸਰਕਾਰ ਬਣੀ ਆ, ਇਹਨੇ ਬਣਨ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਮੈਨੂੰ ਵੋਟਾਂ 'ਚ ਜਿਤਾ ਦਿਓ, ਮੈਂ ਤੁਹਾਨੂੰ ਬੇੜਾ ਦਊਂਗਾ, ਤੁਹਾਨੂੰ ਇੱਥੇ ਰਸਤਾ ਬਣਾ ਕੇ ਦਵਾਂਗੇ। ਤੇ ਤੁਸੀਂ ਦੇਖ ਰਹੇ ਜੀ ਹੁਣ ਕਿ ਕਿੰਨੀ ਮੁਸ਼ਕਲ ਦੇ ਨਾਲ ਆਹ ਜਿਹੜੇ ਬੇੜੇ ਦੇ ਵਿੱਚ ਤੁਸੀਂ ਬੈਠੇ ਸਵਾਰ ਹੋ ਕੇ ਆਏ ਜੇ, ਇਹ ਬੇੜਾ ਕੁਝ ਜ਼ਿਮੀਂਦਾਰਾਂ ਨੇ ਬੈਂਕਾਂ ਕੋਲ ਲੋਨ ਲੈ ਕੇ ਤੇ ਇਹ ਬੇੜਾ ਪਰਸਨਲ ਖਰੀਦਿਆ।
ਤੇ ਉਹਦੇ ਉੱਤੇ ਲੰਘਦੇ ਆ, ਸਰਕਾਰ ਵੱਲੋਂ ਕੋਈ ਸਹੂਲਤ ਨਹੀਂ। ਹੁਣ ਜਿਨ੍ਹਾਂ ਨੇ ਬੈਂਕਾਂ ਕੋਲ ਲੋਨ ਲੈ ਕੇ ਬੇੜਾ ਖਰੀਦ ਲਿਆ, ਉਹ ਆਪਣੀ ਤੇ ਫਸਲ ਆਪ ਤੇ ਲੰਘ ਜਾਣਗੇ, ਜਿਹੜੇ 90% ਪਿੰਡ ਦੇ ਦੂਜੇ ਲੋਕ ਆ, ਗਰੀਬ ਲੋਕ ਆ, ਗਰੀਬ ਵਰਗ ਆ, ਜਿਨ੍ਹਾਂ ਦੀਆਂ ਵੋਟਾਂ ਇਹ ਲਾਰੇ ਲਾ ਲਾ ਕੇ ਵਸੂਲਦੇ ਆ, ਉਹ ਦੱਸੋ ਕੀ ਕਰਨ, ਉਹ ਕਿੱਥੇ ਜਾਣ?
ਹੁਣ ਵੇਖਣਾ ਹੋਵੇਗਾ ਕਿ ਚੁਣਾਵੀ ਮੌਸਮ ਹੈ ਤੇ ਕੀ ਸਿਆਸਤਦਾਨ ਇੰਨੇ ਲੋਕਾਂ ਦੀ ਵੋਟਾਂ ਨੂੰ ਹੱਥੋਂ ਗਵਾਉਣਾ ਚਾਹਣਗੇ ਜਾਂ ਫਿਰ ਇਹਨਾਂ ਦੀ ਸਮੱਸਿਆ ਦਾ ਹੱਲ ਕਰਕੇ ਆਪਣਾ ਵੋਟ ਬੈਂਕ ਪੱਕਾ ਕਰਨਗੇ। ਤਦ ਤੱਕ ਲਈ ਤਾਂ ਇਹਨਾਂ ਲੋਕਾਂ ਦਾ ਰੱਬ ਹੀ ਰਾਖਾ ਹੈ। ajnala ਤੋਂ ਵਿਸ਼ਾਲ ਸ਼ਰਮਾ ਦੀ ਰਿਪੋਰਟ, Daily Post Punjabi.
Canada SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਇਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।